ਅੱਜ ਦਾ ਕੇਸ ਭਾਈ ਜਗਤਾਰ ਸਿੰਘ ਤਾਰੇ ਤੇ ਥਾਣਾ ਗੁਰਾਇਆ ਦੇ ਵਿੱਚ ਸੀਗਾ, ਪੁਲਿਸ ਦਾ ਬਣਾਇਆ ਹੋਇਆ। ਤੇ ਪਿਛਲੇ ਕਾਫੀ ਸਮੇਂ, ਲੰਬੇ ਸਮੇਂ ਤੋਂ ਇਹ ਕੇਸ ਜਿਹੜਾ ਸੀਗਾ ਕਚਹਿਰੀਆਂ ਚੱਲਣ ਡਿਆ ਸੀ। 20 ਤਰੀਕ ਨੂੰ, ਇਸੇ ਮਹੀਨੇ ਦੀ 20 ਤਰੀਕ ਨੂੰ ਬਹਿਸ ਕੀਤੀ ਸੀ। ਕੇਸ ਚੰਗਾ ਬਣ ਗਿਆ ਸੀ ਤੇ ਅੱਜ ਕਚਹਿਰੀ ਨੇ ਭਾਈ ਸਾਹਿਬ ਨੂੰ ਬਰੀ ਕਰ ਦਿੱਤਾ ਹੈ। ਇਹ ਕੇਸ ਜਿਹੜਾ ਸੀਗਾ, ਇਹਦੇ ਵਿੱਚ ਹਥਿਆਰ ਬਣਾਏ ਸੀ, UAPA ਥੱਲੇ ਕੇਸ ਸੀਗਾ, ਹੋਰ ਵੀ ਕਈ ਧਾਰਾ ਲਾਈਆਂ ਸੀ। ਪਰ ਕੇਸ ਵਾਹਿਗੁਰੂ ਨੇ ਮਿਹਰ ਕੀਤੀ ਹੈ ਤੇ ਕੇਸ ਦੇ ਵਿੱਚ ਆਪਣੀ ਫਤਿਹ ਹੋਈ ਹੈ ਤੇ ਭਾਈ ਸਾਹਿਬ ਜਿਹੜਾ ਵਾ ਉਹਨਾਂ ਤੇ ਇਹ ਕੇਸ ਦੀ ਸਾਰੀਆਂ ਧਾਰਾਂ ਖਾਰਜ ਕਰਕੇ ਉਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਗਤਾਰ ਸਿੰਘ ਤਾਰਾ।
ਜਿੰਦਾਬਾਦ।
ਤਾਰਾ।
ਜਿੰਦਾਬਾਦ।
ਜਗਤਾਰ ਸਿੰਘ ਤਾਰਾ।
ਜਿੰਦਾਬਾਦ।
ਭਾਈ ਜਗਤਾਰ ਸਿੰਘ ਤਾਰਾ।
ਜਿੰਦਾਬਾਦ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ।
ਜਿੰਦਾਬਾਦ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ।
ਜਿੰਦਾਬਾਦ।
ਜਗਤਾਰ ਸਿੰਘ ਤਾਰਾ।
ਜਿੰਦਾਬਾਦ।
ਭਾਈ ਜਗਤਾਰ ਸਿੰਘ ਤਾਰਾ।
ਜਿੰਦਾਬਾਦ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ।
ਜਿੰਦਾਬਾਦ।
ਅੱਜ ਭਾਈ ਸਾਹਿਬ ਨੂੰ ਪੇਸ਼ ਫਿਜ਼ੀਕਲੀ ਨਹੀਂ ਕੀਤਾ ਕੋਰਟ ਦੇ ਵਿੱਚ, ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੇਸ਼ ਕੀਤਾ। ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਉਹਨਾਂ ਦੀ ਸਿਹਤ ਠੀਕ ਹੈ, ਉਹ ਖੁਸ਼ ਸੀਗੇ ਫੈਸਲੇ ਤੋਂ। ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਮੁੱਚੇ ਸਿੱਖ ਪੰਥ ਨੂੰ ਵਧਾਈ ਦੇਣਾ ਕਿ ਸਾਡਾ ਵੀਰ ਜਗਤਾਰ ਸਿੰਘ ਤਾਰਾ, ਜੋ ਕਾਫੀ ਸਮੇਂ ਤੋਂ ਜੇਲ੍ਹ ਵਿੱਚ ਬੰਦ ਨੇ, ਇੱਕ ਜਿਹੜਾ UAPA ਦੇ ਕੇਸ ਅੰਡਰ ਕੇਸ ਦਰਜ ਸੀ, ਉਸ ਤੋਂ ਬਰੀ ਹੋਏ ਨੇ। ਮੈਂ ਖਾਲਸਾ ਪੰਥ ਨੂੰ ਦੁਬਾਰਾ ਵਧਾਈ ਦੇਣਾ ਵਾਂ ਤੇ ਆਸ ਕਰਦਾ ਵੀ ਬੜੀ ਛੇਤੀ ਉਹ ਰਿਹਾ ਹੋ ਕੇ ਸਾਡੇ ਵਿੱਚ ਆਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸਿੱਖ ਸੰਗਤ ਨੂੰ ਮੇਰੇ ਵੱਲੋਂ ਵਧਾਈਆਂ। ਅੱਜ ਜਗਤਾਰ ਸਿੰਘ ਤਾਰਾ ਜਿਹੜਾ ਜਲੰਧਰ ਕੇਸ ਚੱਲਦਾ ਸੀ, ਉਹਦੇ ਤੋਂ ਬਰੀ ਹੋਏ ਹਨ ਤੇ ਮਹਾਰਾਜ ਕਿਰਪਾ ਕਰੇ ਜਗਤਾਰ ਸਿੰਘ ਤਾਰੇ ਦੇ ਸਾਰੇ ਕੇਸ ਜਿਹੜੇ ਬਰੀ ਹੋ ਜਾਣ ਤੇ ਸਾਡੇ ਭਰਾਵਾਂ ਚ ਆਉਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਭਾਈ ਤਾਰਾ ਦੇ ਵਕੀਲ ਐਡਵੋਕੇਟ ਕੇ ਐਸ ਹੁੰਦਲ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਭਾਈ ਸਾਹਿਬ ਤੇ ਇੱਕ ਕੇਸ ਹੋਰ ਹੈ ਜਲੰਧਰ ਦੇ ਵਿੱਚ, ਭੋਗਪੁਰ ਥਾਣੇ ਦੇ ਥੱਲੇ ਵਿੱਚ ਉਹਦਾ ਦਰਜ ਕੀਤਾ ਸੀ। ਉਹ ਵੀ ਪੁਰਾਣਾ ਕੇਸ ਹੈ। ਉਹਦੇ ਵਿੱਚ ਵੀ ਤਕਰੀਬਨ ਗਵਾਹੀਆਂ ਜਿਹੜੀਆਂ ਪੂਰੀਆਂ ਹੋ ਗਈਆਂ, ਥੋੜ੍ਹੇ ਜਿਹੇ ਗਵਾਹ ਰਹਿੰਦੇ ਆ, ਉਹ ਦੋ ਚਾਰ ਡੇਟਾਂ ਦੇ ਵਿੱਚ ਪੂਰੇ ਹੋ ਜਾਣਗੇ ਔਰ ਆਸ ਹੈ ਕਿ ਉਹਦੇ ਵਿੱਚ ਵੀ ਭਾਈ ਸਾਹਿਬ ਜਿਹੜੇ ਆ ਬਾਇੱਜ਼ਤ ਬਰੀ ਹੋਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਰਮ ਸਤਿਕਾਰਯੋਗ ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਿੱਖ ਪੰਥ ਨੂੰ ਬੜੀ ਖੁਸ਼ੀ ਹੋਵੇਗੀ ਕਿ ਭਾਈ ਜਗਤਾਰ ਸਿੰਘ ਤਾਰਾ, ਜਿਨ੍ਹਾਂ ਤੇ ਜਲੰਧਰ ਅਦਾਲਤ ਦੇ ਵਿੱਚ ਜਿਹੜਾ ਥਾਣਾ ਫਿਲੌਰ ਦਾ ਜਿਹੜਾ ਕੇਸ ਆ, ਉਹ ਇੱਥੇ ਗੁਰਾਇਆਂ ਦਾ ਉਹ ਚੱਲਦਾ ਸੀ ਤੇ ਅੱਜ ਜਿਹੜਾ ਆ ਜੱਜ ਸਾਹਿਬ ਨੇ ਜਿਹੜਾ ਆ ਉਹਨਾਂ ਨੂੰ ਬਰੀ ਕਰ ਦਿੱਤਾ ਆ। ਸਿੱਖ ਕੌਮ ਨੂੰ ਵਧਾਈ ਹੋਵੇ।
ਮੇਰਾ ਵੀ ਨਾਂ ਲਿਆ ਕਰੋ।
ਤੇ ਸਾਡੇ ਜਿਹੜੇ ਵਕੀਲ ਸਾਹਿਬ ਨੇ ਕੇ ਐਸ ਹੁੰਦਲ ਸਾਹਿਬ, ਇਹਨਾਂ ਦੀ ਪੂਰੀ ਟੀਮ ਨੇ ਜਿਹੜਾ ਆ ਪੂਰੀ ਬਹਿਸ ਕਰਕੇ ਜਿਹੜਾ ਆ ਇਹ ਕੇਸ ਜਿਹੜਾ ਆ ਭਾਈ ਸਾਹਿਬ ਦੇ ਹੱਕ ਦੇ ਵਿੱਚ ਜਿਹੜਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਦਿਹਾੜਾ ਵਾ। ਅੱਜ ਤੀਜੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ। ਉਸ ਦੇ ਕਰਕੇ ਅੱਜ ਭਾਈ ਜੋ ਸਾਡੇ ਸਿੱਖ ਕੌਮ ਦੇ ਮਹਾਨ ਜਰਨੈਲ ਜਗਤਾਰ ਸਿੰਘ ਤਾਰਾ ਦਾ, ਜਿੱਥੇ ਉਹਨਾਂ ਦੇ ਗੁਰਾਇਆਂ ਵਿੱਚ ਇੱਕ ਪਰਚਾ ਦਰਜ ਸੀਗਾ, ਅੱਜ ਕੇਐਸ ਹੁੰਦਲ ਜੋ ਉਹਨਾਂ ਦੇ ਐਡਵੋਕੇਟ ਇਸ ਕੇਸ ਲੜਦੇ ਪਏ ਸੀ, ਉਹਨਾਂ ਨੇ ਪੂਰੀ ਮਿਹਨਤ ਕਰਕੇ, ਉਹਨਾਂ ਦੀ ਪੂਰੀ ਟੀਮ ਨੇ ਮਿਹਨਤ ਕਰਕੇ ਅੱਜ ਜੋ ਤਰੀਕ ਪਈ ਹੈ ਜਾਂ ਉਹਦੇ ਵਿੱਚ ਅੱਜ ਜਗਤਾਰ ਸਿੰਘ ਤਾਰਾ ਨੂੰ ਉਸ ਕੇਸ ਚੋਂ ਬਰੀ ਕਰ ਦਿੱਤਾ ਗਿਆ ਹੈ। ਅਸੀਂ ਬਹੁਤ ਧੰਨਵਾਦੀ ਹਾਂ ਵਕੀਲ ਸਾਹਿਬ ਦੇ ਅਤੇ ਸਿੱਖ ਕੌਮ ਨੂੰ ਵਧਾਈ ਦਿੰਦੇ ਹਾਂ ਕਿ ਜੋ ਅੱਜ ਜਗਤਾਰ ਸਿੰਘ ਤਾਰਾ ਦੀ ਜੋ ਇਸ ਕੇਸ ਵਿੱਚ ਬਿਲਕੁਲ ਬਰੀ ਹੋਏ ਹਨ। ਬੋਲੇ ਸੋ ਨਿਹਾਲ।
ਭਾਈ ਜਗਤਾਰ ਸਿੰਘ ਤਾਰਾ।
ਅਸੀਂ ਸਿੱਖ ਤਾਲਮੇਲ ਕਮੇਟੀ ਵੱਲੋਂ ਸਾਰੀ ਕੌਮ ਨੂੰ ਵਧਾਈ ਦਿੰਦੇ ਹਾਂ।
ਜਰਨੈਲ ਸਿੰਘ ਖਾਲਸਾ।
ਅੱਗੇ ਜੋ ਵਕੀਲ ਸਾਹਿਬ ਦੱਸ ਰਹੇ ਹਨ ਕਿ ਇੱਕ ਹੋਰ ਜੋ ਕੇਸ ਭੋਗਪੁਰ ਵਿੱਚ ਚੱਲ ਰਿਹਾ ਹੈ, ਉਹਦੀਆਂ ਵੀ ਤਰੀਕਾਂ ਕਾਫੀ ਪੈ ਗਈਆਂ ਵਾ। ਇੱਕ ਦੋ ਤਰੀਕਾਂ ਵਿੱਚ ਉਹਦਾ ਵੀ ਫੈਸਲਾ ਕੀਤਾ ਜਾਵੇਗਾ। ਉਮੀਦ ਕਰਦੇ ਹਾਂ ਕਿ ਉੱਥੋਂ ਵੀ ਜਗਤਾਰ ਸਿੰਘ ਤਾਰਾ ਜੀ ਬਰੀ ਹੋਣਗੇ। ਅਸੀਂ ਸਿੱਖ ਤਾਲਮੇਲ ਕਮੇਟੀ ਵੱਲੋਂ ਸਾਰੀ ਕੌਮ ਨੂੰ ਵਧਾਈਆਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।